ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ ਸਤਨਾ ਸਤਨਾਮ ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਗੁਰੂ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਬਲਾਵਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਲੰਗਰ ਆ ਜੀ 9 ਮਾਰਚ ਤੋਂ ਆਰੰਭਿਆ ਜੀ ਇਹ ਲੰਗਰ ਜਿਹੜਾ ਦਗਾਣਾ ਕਲਾਂ ਫਤਿਹਗੜ ਨਿਆੜਾ ਪਿੱਪਲਾ ਵਾਲਾ ਸੰਗੜੀ ਵਾਲਾ ਸਮੂਹ ਇਲਾਕੇ ਦੇ ਸਹਿਯੋਗ ਨਾਲ ਇਹ ਲੰਗਰ ਮਹੀਨੇ ਦੇ ਕਰੀਬ ਹਰ ਇੱਕ ਸਾਰੀ ਮਰਦਾ ਸੇਵਾ ਲੈਂਦੇ ਆ 10ਵੇਂ ਪਾਛਾ ਕਿਰਪਾ ਕਰਦੇ ਆ ਸਾਰੀਆਂ ਸੰਗਤਾਂ ਲੱਗ ਲੱਗ ਜਿੰਨੇ ਵੀ ਪਿੰਡ ਵੰਜੇ ਬਹੁਤ ਸਾਰੇ ਪਿਆਰ ਕਰਦੇ ਬੜਾ ਪ੍ਰੇਮ ਕਰਦੇ ਆ ਇਹ ਸਾਰਾ ਗੁਰੂ ਸਾਹਿਬ ਦੀ ਕਿਰਪਾ ਹੀ ਆ ਸਾਰੀ ਇਹ 9 ਮਾਰਚ ਤੋਂ ਬਰਸਦੀ ਪਈਆ 16 ਅਪ੍ਰੈਲ ਨੂੰ ਗੁਰਦੁਆਰਾ ਸ਼ਹੀਦਗੰਜ ਬਾਣਾ ਖਾਮ ਵਿੱਚ ਵਾਪਸੀ ਆ ਜੀ ਦੂਸਰੀ ਬੇਨਤੀ 20 ਅਪ੍ਰੈਲ 20 ਅਪ੍ਰੈਲ ਨੂੰ ਸੰਤ ਬਾਬਾ ਦਰਾਬਰ ਸਿੰਘ ਜੀ ਬਰਮਜੀ ਚਪੜਾੜੇ ਤੇ ਸਾਡੇ ਮਾਤਾ ਗਮਕੌਰ ਜੀ ਦੀ ਵਰਸੀ ਗੁਰਦਰਾ ਸ਼ਹੀਦਗੰਜ ਦਾਣਾ ਕਨਾਂ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ ਜੀ ਕੀਰਤਨ ਜਥੇ ਅਤੇ ਸੰਤ ਮਹਾਂਪੁਰਸ਼ ਸੰਗਤਾਂ ਨੂੰ ਗੁਰਬਾਣੀ ਸੁਣਾ ਕੇ ਨਿਹਾਲ ਕਰਨਗੇ ਗੁਰੂ ਕੇ ਲੰਗਰ ਟੁਟ ਮੱਤਰਨਗੇ ਸਭ ਸੰਗਤਾਂ ਨੂੰ 20 April ਨੂੰ ਗੁਰਦੁਆਰਾ ਸ਼ਹੀਦਗੰਜ ਅਸਥਾਨ ਤੰਤਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾਣਾ ਕਨਾਂ ਵਿਖੇ ਪੰਚਨ ਦੀ ਬੇਨਤੀ ਕੀਤੀ ਜਾਂਦੀ ਹੈ ਦੂਸਰੀ ਬੇਨਤੀ ਹੈ ਜੀ ਅੱਜ ਦੋ ਪ੍ਰਾਣ ਹੋ ਗਈ ਆ। ਤਕਰੀਬਨ 13-14 ਦਿਨ ਦਾ ਸਮਾਂ ਹੋ ਰਹਿ ਗਿਆ ਲੰਗਰ ਦਾ। ਜਿਹੜੀਆਂ ਸੰਗਤਾਂ ਨਹੀਂ ਪਹੁੰਚੀਆਂ ਉਹ ਆ ਕੇ ਸੇਵਾ ਕਰਿਆ ਕਰੋ ਤੇ ਗੁਰੂ ਗੋਬਿੰਦ ਸਿੰਘ ਜੀਆਂ ਅਸੀਸਾਂ ਬਖਸ਼ਿਸ਼ਾਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸواری ਸਾਧ ਸੰਗਤ ਜੀ ਇਹ ਜੋ ਲੰਗਰ ਹੈ 9-10 ਸਾਲ ਤੋਂ ਸੰਤ ਬਾਬਾ ਸਤਪਾਲ ਸਿੰਘ ਜੀ ਛਾਰੀ ਵਾਲਿਆਂ ਵੱਲੋਂ ਉਨ੍ਹਾਂ ਦੇ ਹੁਕਮ ਨੂੰ ਕਮਾਉਂਦੇ ਆ ਹੋਇਆ ਸੰਤ ਬਾਬਾ ਪਰਮਿੰਦਰ ਸਿੰਘ ਜੀ ਇਹ ਬਾਈਪਾਸ ਤੇ ਲੰਗਰ ਲਾਈਨ ਕ੍ਰੋਸ ਕਰਕੇ ਲੰਗਰ ਚੱਲਦਾ ਹੈ ਇਹ ਸਾਰੀਆਂ ਸੰਗਤਾਂ ਦਾ ਸਾਰੇ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੀਆਂ ਸੰਗਤਾਂ ਸਹਿਯੋਗ ਦਿੰਦੀਆਂ ਹਨ ਪ੍ਰੈਸ ਰਿਪੋਰਟਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਘਰ-ਘਰ ਦੇ ਵਿੱਚ ਇਹ ਲੈਸਨ ਪਹੁੰਚਾਉਣਾ ਹੈ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾ ਕੇ ਸੇਵਾ ਸਿਮਰਨ ਕਰਕੇ ਗੁਰੂ ਕarnੀਆਂ ਖੁਸ਼ੀਆਂ ਹਾਸਲ ਕਰੋ ਜੀ ਧੰਨਵਾਦ ਪ੍ਰੈਸ ਰਿਪੋਰਟਰਾਂ ਦਾ ਜਿਨ੍ਹਾਂ ਨੇ ਆ ਕੇ ਇਨੇ ਉਦਮ ਦੇ ਨਾਲ ਆਪ ਸੰਗਤਾਂ ਦੇ ਰੂਹ ਰੂਪ ਰਹਿ ਮਾਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਹੈ ਇਸੇ ਤਰ੍ਹਾਂ ਮਹਗੁਰੂ ਮਹਾਰਾਜ ਜੀ ਕਿਰਪਾ ਕਰਨ ਤਨ ਤਨ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਤਨ ਤਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਹ ਸ਼ਹੀਦਾਂ ਦੇ ਸਤਾਰਾਂ ਤੋਂ ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣ ਜੀ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਪੁਰਸ਼ਾਂ ਦਾ ਸੰਤ ਬਾਬਾ ਪਰਮਨੰਥ ਸਿੰਘ ਜੀ ਮਾਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ